ਹਜ਼ਾਰਾਂ ਟਰਾਲੀਆਂ ਸਜਾਏ ਨਗਰ ਕੀਰਤਨ ਮਕਸੂਦਾਂ ਤੋਂ ਪੰਜਾਬ ਜਲੰਧਰ ਤੋਂ ਆਰੰਭ ਹੋ ਕੇ ਪਿੰਡ ਲਿੱਦੜਾਂ ਕਲੋਨੀ ਵਿੱਚ ਪਹੁੰਚਿਆ ਹੈ। ਵੱਖ ਵੱਖ ਜਥੇਬੰਦੀਆਂ ਅਤੇ ਕਮੇਟੀਆਂ ਕਲੋਨੀ
ਠਾਠਾਂ ਮਾਰਦਾ ਨਗਰ ਕੀਰਤਨ, ਟਰੈਕਟਰ, ਟਰਾਲੀਆਂ, ਜੀਪਾਂ, ਕਾਰਾਂ ਵਿੱਚ ਹੋਈਆਂ ਸ਼ਾਮਲ।
ਵੱਖ ਵੱਖ ਵਿਭਾਗਾਂ 646 ਮੈਂਬਰ ਸਮਾਜੀ ਦੇ ਸੰਬੰਧ ਵਿੱਚ ਰਵਿਦਾਸੀਆ ਧਰਮ ਸੇਵਾ ਪ੍ਰਚਾਰ ਕਮੇਟੀ ਬਲਾਕ ਮਕਸੂਦਾਂ ਵੱਲੋਂ ਸ਼ੋਭਾ ਯਾਤਰਾ ਦਾ ਆਰੰਭ ਮਕਸੂਦਾਂ ਤੋਂ ਹੁਕਮ ਕੀਤਾ ਗਿਆ ਸੀ, ਜੋ ਪਿੰਡ ਨਾਗਰਾ ਤੋਂ ਸਰਵਿਸ ਕਰਦੇ ਹੋਏ ਆਪ ਦੇ ਨਗਰ ਵਿਖੇ ਸੰਗਤ ਪਹੁੰਚੀ ਹੈ। ਸਮੂਹ ਨਗਰ ਨਿਵਾਸੀਆਂ ਵੱਲੋਂ ਸੰਗਤ ਦਾ ਸਵਾਗਤ ਕੀਤਾ ਜਾ ਰਿਹਾ ਹੈ।
ਮਕਸੂਦਾਂ ਪ੍ਰਬੰਧਕ ਕਮੇਟੀ ਵੱਲੋਂ ਪਿੰਡ ਕਲੋਨੀ ਦਾ ਕੀਤਾ ਰਿਹਾ ਸਵਾਗਤ, ਧੰਨਵਾਦ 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 ਕੀਤਾ ਜਾ ਰਿਹਾ ਹੈ।
ਗਏ ਹਨ। ਸਤਿਗੁਰ ਸੇਵਕਾਂ ਨੂੰ ਹੋਰ ਬਲ ਬਖਸ਼ਣ। ਇਹ ਦਿਹਾੜੇ ਕਿਸਮਤ ਵਾਲਿਆਂ ਨੂੰ ਹੀ ਨਸੀਬ ਹੁੰਦੇ ਹਨ। ਸੋ ਆਪਾਂ ਨੂੰ ਸਾਂਝੇ ਤੌਰ ਤੇ ਇਹ ਸਾਰੇ ਹੀ ਦਿਹਾੜੇ ਉਤਸ਼ਾਹ ਤੇ ਸ਼ਰਧਾ, ਆਪਸੀ ਸਹਿਯੋਗ ਦੇ ਨਾਲ ਮਨਾਉਣੇ ਚਾਹੀਦੇ ਹਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉਹ ਸ਼ਖਸੀਅਤ ਹੋਏ ਹਨ ਜਿਨ੍ਹਾਂ ਨੇ ਬੇਗਮਪੁਰੇ ਦਾ
ਸਤਿਗੁਰੂ ਰਵਿਦਾਸ ਮਹਾਂ ਮਕਸੂਦਾਂ ਪ੍ਰਬੰਧਕ ਕਮੇਟੀ ਵੱਲੋਂ ਪਿੰਡ ਲਿੱਦੜਾਂ ਕਲੋਨੀ ਦਾ ਕੀਤਾ ਜਾ ਰਿਹਾ ਧੰਨਵਾਦ ਜਾਂ ਅਟੁੱਟ ਲੰਗਰ ਸੰਗਤਾਂ ਵਾਸਤੇ ਵਰਤਾਇਆ ਜਾ ਰਿਹਾ ਹੈ। ਸੰਗਤਾਂ ਨਗਰ ਕੀਰਤਨ ਵਿੱਚ ਲੰਗਰ ਸੰਗਤਾਂ ਵਾਸਤੇ ਨਗਰ ਕੀਰਤਨ ਵਿੱਚ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ। ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ ਧੰਨਵਾਦ।
ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਗੁਰਪੁਰਬ ਦੀਆਂ।
ਚਿਮ ਚਿਮ ਵਰਖੇ ਅੰਮ੍ਰਿਤ ਧਾਰਾ। ਅੱਜ ਵਰਖਾ ਵੀ ਤੁਸੀਂ ਦੇਖ ਰਹੇ ਹੋ, ਦੇਵ ਦੇ ਸੰਗਤਾਂ ਦੇਖ ਰਹੀਆਂ ਵਰਖਾ ਵੀ। ਨਗਰ ਕੀਰਤਨ ਸੰਗਤਾਂ ਡਾਢਾ ਮਾਰਦਾ ਨਗਰ ਕੀਰਤਨ, ਸੰਗਤਾਂ ਵਿਸ਼ਾਲ ਇਕੱਠ ਵਿੱਚ ਸੰਗਤਾਂ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ ਹਨ। ਮਕਸੂਦਾਂ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ ਪਿੰਡ ਲਿੱਦੜਾਂ ਕਲੋਨੀ ਦਾ ਧੰਨਵਾਦ।
ਅੱਗੇ ਲੈ ਕੇ ਜਾਂਦੀ ਹੈ। ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਅਤ ਕਰੋ, ਕਿਉਂਕਿ ਇੱਕ ਸਿੱਖਿਆ ਹੀ ਅਜਿਹੀ ਚੀਜ਼ ਹੈ ਜਿਸ ਨਾਲ ਬਹੁਤ ਸਾਰੀਆਂ ਬੁਰਾਈਆਂ, ਬਹੁਤ ਸਾਰੀਆਂ ਕੁਰੀਤੀਆਂ ਨੂੰ ਦੂਰ ਕੀਤਾ ਜਾ ਸਕਦਾ ਹੈ।
ਚਿਮ ਚਿਮ ਵਰਸੇ ਅੰਮ੍ਰਿਤ ਧਾਰਾ ਤੇ ਮਹਾਂ ਵਾਕਾਂ ਅਨੁਸਾਰ ਅੱਜ ਨਗਰ ਕੀਰਤਨ ਵਿੱਚ ਸੰਗਤਾਂ ਠਾਠਾਂ ਆਨੰਦ ਮਾਣ ਰਹੀਆਂ ਹਨ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਸਾਰੇ ਸਮਾਜ ਨੂੰ ਇਹ ਸਿੱਖਿਆ ਦਿੱਤੀ ਤੇ ਪੜ੍ਹੋ ਲਿਖੋ, ਜੁੜੋ, ਇਕੱਠੇ ਹੋ ਕੇ ਸੰਘਰਸ਼ ਕਰੋ। ਤਾਂ ਹੀ
ਹਾਂਜੀ, ਮੈਂ ਸਭ ਤੋਂ ਅੱਗੇ ਖੜਾ, ਸਭ ਤੋਂ ਅੱਗੇ। ਵਿਸ਼ਾਲ ਨਗਰ ਕੀਰਤਨ ਵਿੱਚ ਆਨੰਦ ਮਾਣਦੀਆਂ ਸੰਗਤਾਂ ਮਕਸੂਦਾਂ ਤੋਂ ਆਰੰਭ ਹੋ ਕੇ ਧੰਨ ਧੰਨ ਸ਼੍ਰੀ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਸੰਬੰਧ ਵਿੱਚ ਨਗਰ ਕੀਰਤਨ ਮਕਸੂਦਾਂ ਤੋਂ ਆਰੰਭ ਕੀਤਾ ਗਿਆ ਹੈ। ਲਿੱਦੜਾਂ ਕਲੋਨੀ ਵਿਖੇ ਪਹੁੰਚਿਆ ਹੈ। ਪ੍ਰਬੰਧਕ ਕਮੇਟੀ ਮਕਸੂਦਾਂ ਵੱਲੋਂ ਇਹ ਲਿੱਦੜਾਂ ਪ੍ਰਬੰਧਕ ਕਮੇਟੀ ਦਾ ਕੀਤਾ ਗਿਆ ਧੰਨਵਾਦ।
ਅੰਕਲ ਜੀ, ਚੈਨਲ ਦਾ ਲਿੰਕ ਕੀ ਆ?
ਨਗਰ ਕੀਰਤਨ ਵਿੱਚ ਸੰਗਤਾਂ ਲੰਗਰ ਛਕਦੀਆਂ ਹੋਈਆਂ। ਤੁਸੀਂ ਦੇਖ ਰਹੇ ਆ ਲੰਗਰ ਕੀਰਤਨ ਸੰਗਤਾਂ, ਲੰਗਰ ਕੀਰਤਨ ਸੰਗਤਾਂ ਲੰਗਰ ਛਕਦੀਆਂ ਹੋਈਆਂ। ਠਾਠਾਂ ਮਾਰਦਾ ਨਗਰ ਕੀਰਤਨ ਆਰੰਭ ਹੋਇਆ, ਮਕਸੂਦਾਂ ਤੋਂ ਆਰੰਭ ਹੋ ਕੇ ਪਿੰਡ ਲਿੱਦੜਾਂ ਕਲੋਨੀ ਵਿਖੇ ਪਹੁੰਚਿਆ ਹੈ। ਲਿੱਦੜਾਂ ਕਲੋਨੀ ਨੇ ਕੀਤਾ ਗਿਆ ਸਵਾਗਤ। ਮਕਸੂਦਾਂ ਪ੍ਰਬੰਧਕ ਕਮੇਟੀ ਨੇ ਪਿੰਡ ਲਿੱਦੜਾਂ ਦਾ ਕੀਤਾ ਗਿਆ ਧੰਨਵਾਦ। ਚਿੰਚਿਮ ਵਰਸੇ ਅੰਮ੍ਰਿਤ ਧਾਰਾ ਦੇ ਮਹਾਂਵਾਕਾਂ ਅਨੁਸਾਰ ਨਗਰ ਕੀਰਤਨ ਵਿੱਚ ਸੰਗਤਾਂ ਆਨੰਦ ਮਾਣਦੀਆਂ, ਮੀਂਹ ਦਾ ਆਨੰਦ ਮਾਣਦੀਆਂ ਸੰਗਤਾਂ। ਦੇਖੋ ਟੁੱਟ ਗੁਰੂ ਦੇ ਦਰਸ਼ਨ ਕਰਦੇ ਹੋ ਸੰਗਤਾਂ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ, ਮੀਂਹ ਦੇ ਵਿੱਚ ਪਰਵਾਹ ਨਾ ਕਰਦੀਆਂ ਸੰਗਤਾਂ ਲੰਗਰ ਕੀਰਤਨ ਦੀਆਂ ਲੰਗਰ ਛਕਦੀਆਂ ਹੋਈਆਂ। ਨਗਰ ਕੀਰਤਨ ਦੇ ਵਿੱਚ ਮੀਂਹ ਪੈਂਦੇ ਵਿੱਚ ਸੰਗਤਾਂ ਦਰਸ਼ਨ ਡਾਢਾ ਮਾਰਦਾ ਨਗਰ ਕੀਰਤਨ, ਵਿਸ਼ਾਲ ਨਗਰ ਕੀਰਤਨ ਮਕਸੂਦਾਂ ਆਰੰਭ ਹੋ ਕੇ ਪਿੰਡ ਲਿੱਦੜਾਂ ਵਿਖੇ ਪਹੁੰਚਾ। ਮਕਸੂਦਾਂ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਪਿੰਡ ਲਿੱਦੜਾਂ ਕਲੋਨੀ ਦਾ ਧੰਨਵਾਦ।
ਮਕਸੂਦਾ ਆਰੰਭ ਹੋ ਕੇ ਸਤਿਗੁਰੂ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਨਗਰ ਕੀਰਤਨ ਆਰੰਭ ਹੋਇਆ, ਪਿੰਡ ਲਿੱਦੜਾਂ ਕਲੋਨੀ ਪਹੁੰਚਿਆ। ਪ੍ਰਬੰਧਕ ਕਮੇਟੀ ਵੱਲੋਂ ਕੀਤਾ ਪਿੰਡ ਲਿੱਦੜਾਂ ਕਲੋਨੀ ਦਾ ਧੰਨਵਾਦ। ਧੰਨਵਾਦ ਕਰੋ ਜੀ ਲਿੱਦੜਾਂ ਕਲੋਨੀ ਦਾ।
ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦਾ 696ਵੇਂ ਜਨਮ ਦਿਹਾੜੇ ਦੀਆਂ ਸਰਬੱਤ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੇ 696ਵੇਂ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਅੱਜ ਸ਼ੋਭਾ ਯਾਤਰਾ ਤੇ ਚੱਲੇ ਹਾਂ। ਸਾਰੀਆਂ ਸੰਗਤਾਂ ਦੇਸ਼ ਵਿਦੇਸ਼ ਦੀਆਂ ਇੱਥੇ ਇਕੱਤਰ ਹਨ, ਜਿਨ੍ਹਾਂ ਨੇ ਰਲ ਮਿਲ ਕੇ ਗੁਰੂ ਮਹਾਰਾਜ ਦਾ ਜਸ ਕੀਤਾ। ਫੁੱਲਾਂ ਦੀ ਵਰਖਾ ਹੋ ਰਹੀ ਹੈ ਤੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਣ ਗਾ ਕੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਵਧਾਈਆਂ ਦਿੰਦੇ ਹਨ। ਅਸੀਂ ਆਹ ਸਾਰੀਆਂ ਸੰਗਤਾਂ ਨੂੰ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਮਕਸੂਦਾ ਪ੍ਰਬੰਧਕ ਕਮੇਟੀ ਵੱਲੋਂ ਪਿੰਡ ਲਿੱਦੜਾਂ ਕਲੋਨੀ ਦਾ ਕੀਤਾ ਗਿਆ ਧੰਨਵਾਦ। ਪਿੰਡ ਲਿੱਦੜਾਂ ਕਮੇਟੀ ਵੱਲੋਂ ਇਸ ਪਿੰਡ ਲਿੱਦੜਾਂ ਕਮੇਟੀ ਦਾ ਕੀਤਾ ਗਿਆ ਧੰਨਵਾਦ। ਨਗਰ ਕੀਰਤਨ ਹੋਈ ਸੰਗਤਾਂ ਦਾ ਕੀਤਾ ਹੋਇਆ ਧੰਨਵਾਦ। ਤੂੰ ਦੇਖ ਰਹੇ Avtar Singh Madopuri YouTube ਤੋਂ ਚੈਨਲ ਤੋਂ ਇਹ ਨਗਰ ਕੀਰਤਨ ਵਿੱਚ ਸੰਗਤਾਂ ਦਾ ਕੀਤਾ ਗਿਆ ਧੰਨਵਾਦ ਪ੍ਰਬੰਧਕ ਕਮੇਟੀ ਨੇ। ਵਿਸ਼ਾਲ ਡਾਡਾ ਮਾਰਦਾ ਵਿਸ਼ਾਲ ਨਗਰ ਕੀਰਤਨ ਆਰੰਭ ਮਕਸੂਦਾ ਤੋਂ ਹੋ ਕੇ ਪਿੰਡ ਲਿੱਦੜਾਂ ਕਲੋਨੀ ਪਹੁੰਚਾ। ਅਤੁੱਟ ਲੰਗਰ ਵਰਤਾਇਆ ਗਿਆ। ਪ੍ਰਬੰਧਕ ਕਮੇਟੀ ਮਕਸੂਦਾ ਨੇ ਕੀਤਾ ਗਿਆ ਪ੍ਰਬੰਧਕ ਲਿੱਦੜਾਂ ਦਾ ਧੰਨਵਾਦ। ਲਿੱਦੜਾਂ ਕਲੋਨੀ ਨੇ ਪ੍ਰਬੰਧਕ ਕਮੇਟੀ ਤੇ ਜੀ ਨਗਰ ਕੀਰਤਨ ਨੇ ਪ੍ਰਬੰਧਕ ਕਮੇਟੀ ਨੂੰ ਕਿਹਾ ਜੀ ਆਇਆਂ। ਫੁੱਲਾਂ ਦੀ ਵਰਖਾ ਨੇ ਕੀਤਾ ਗਿਆ ਧੰਨਵਾਦ। ਵਰਖਾ ਕੀਤੀ ਗਈ।
ਇਹਦੇ ਵਿੱਚ ਮਿਲਦਾ ਨਹੀਂ ਪਿਆ ਇਹ ਵਾਲਾ।
ਵਿਸ਼ਾਲ ਨਗਰ ਕੀਰਤਨ ਠਾਠਾ ਮਾਰਦਾ ਆਰੰਭ ਹੋਇਆ ਮਕਸੂਦਾ ਤੋਂ ਜਨਤਾ ਕਲੋਨੀ ਆਨੰਦ ਨਗਰ ਤੋਂ ਹੁੰਦਾ ਹੋਇਆ ਸੂਰਾਂ ਨੁਸੀ ਹੁੰਦਾ ਆਇਆ ਪਿੰਡ ਲਿੱਦੜਾਂ ਕਲੋਨੀ ਪਹੁੰਚਾ। ਪਰ ਪਿੰਡ ਲਿੱਦੜਾਂ ਕਮੇਟੀ ਜੀ ਆਇਆਂ ਆਖਾ, ਨਗਰ ਕੀਰਤਨ ਕਿਹਾ ਜੀ ਆਇਆਂ ਆਖਾ। ਪ੍ਰਬੰਧਕ ਕਮੇਟੀ ਮਕਸੂਦਾ ਨੇ ਕੀਤਾ ਧੰਨਵਾਦ। ਗੁਰੂ ਦਾ ਅਤੁੱਟ ਲੰਗਰ ਸੰਗਤਾਂ ਵਾਸਤੇ ਵਰਤਾਇਆ ਗਿਆ। ਟਰੈਕਟਰਾਂ, ਟਰਾਲੀਆਂ, ਟੂ ਵੀਲਰ ਤੇ ਅਤੇ ਨਗਰ ਵਿੱਚ ਸੰਗਤਾਂ ਵਿਸ਼ਾਲ ਇਲਾਕੇ ਤੋਂ ਸ਼ਾਮਲ ਹੋਈਆਂ। ਪ੍ਰਬੰਧਕ ਕਮੇਟੀ ਨੂੰ ਉਹਨਾਂ ਨੇ ਵੀ ਧੰਨਵਾਦ ਕੀਤਾ ਕਿ ਜੋ ਟਰੈਕਟਰ ਟਰਾਲੀਆਂ ਲੈ ਕੇ ਆਏ ਆ। ਵਿਸ਼ਾਲ ਨਗਰ ਮੀਂਹ ਪੈਂਦੇ ਦੇ ਵਿੱਚ ਸੰਗਤਾਂ ਨੇ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ, ਉਹਨਾਂ ਦਾ ਧੰਨਵਾਦ ਕੀਤਾ ਪ੍ਰਬੰਧਕ ਕਮੇਟੀ ਨੇ।
ਪ੍ਰਬੰਧਕ ਕਮੇਟੀ ਨੇ ਸਭ ਜੋ ਸੇਵਾ ਕਰਦੇ ਆ, ਤਨ ਮਨ ਸੇਵਾ ਕਰਦੇ ਹਨ, ਕੋਈ ਲੰਗਰਾਂ ਸੇਵਾ ਕਰਦਾ ਹੈ, ਕੋਈ ਕਿਸੇ ਤਰ੍ਹਾਂ ਸੇਵਾ ਕਰਦਾ ਹੈ, ਉਹਨਾਂ ਦਾ ਧੰਨਵਾਦ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ। ਧੰਨਵਾਦ ਪ੍ਰਬੰਧਕ ਕਮੇਟੀ ਵੱਲੋਂ, ਜਿਨ੍ਹਾਂ ਨੇ ਸੇਵਾ ਭਾਵਨਾ ਨਾਲ ਸੇਵਾ ਨਗਰ ਕੀਰਤਨ ਸੇਵਾ ਕਰ ਰਹੇ ਹਨ, ਉਹਨਾਂ ਦਾ ਕੀਤਾ ਗਿਆ ਧੰਨਵਾਦ ਪ੍ਰਬੰਧਕ ਕਮੇਟੀ ਮਕਸੂਦਾਂ ਵੱਲੋਂ। ਸ਼੍ਰੀ ਰਵਿਦਾਸ ਮਹਾਰਾਜ ਤੇ ਦੇਵ ਦੇ ਸੰਗਤਾਂ ਨੂੰ ਪਿੰਡ ਲਿੱਦੜਾਂ ਕਲੋਨੀ ਵੱਲੋਂ ਸਭ ਦੇਸ਼ ਦੇ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਸੈਂਕੜੇ ਦੀ ਹਜ਼ਾਰਾਂ ਤਾਦਾਦ ਵਿੱਚ ਟਰੈਕਟਰ ਟਰਾਲੀਆਂ ਵੱਲ ਸੰਗਤਾਂ ਹੋਈਆਂ ਸ਼ਾਮਲ, ਨਗਰ ਕੀਰਤਨ ਵਿੱਚ ਹੋਈਆਂ ਸ਼ਾਮਲ।
ਰੱਬ ਉਹਨਾਂ ਦੇ ਨਾਲ ਮਨਾਣਾ, ਰੱਬ ਉਹਨਾਂ ਦੇ ਨਾਲ, ਰੱਬ ਉਹਨਾਂ ਦੇ ਨਾਲ ਮਨਾਣਾ, ਰਹੇ ਤਾਰੇ ਜਿਹੜੇ ਸਾਰੇ ਚਾਨਣ ਚਾਨਣ ਹੋ ਗਿਆ ਮਾਂ ਦੇ ਵੇੜੇ, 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 ਸਾਰੇ ਚਾਨਣ ਚਾਨਣ ਹੋ ਗਿਆ ਮਾਂ ਦੇ ਵੇੜੇ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਕਿਹੜਾ ਪਾਣੀ ਪਾਣੀ ਪਾਣੀ।
ਪਿੰਡ ਲਿੱਦੜਾਂ ਕਲੋਨੀ ਵੱਲੋਂ ਸੰਗਤਾਂ ਵੱਲੋਂ ਕੀਰਤਨ ਸੰਗਤ ਸ਼ਾਮਲ ਵਿੱਚ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ। ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ ਧੰਨਵਾਦ। ਮਕਸੂਦਾ ਪ੍ਰਬੰਧਕ ਕਮੇਟੀ ਵੱਲੋਂ ਤੇ ਪਿੰਡ ਲਿੱਦੜਾਂ ਕਲੋਨੀ ਦਾ ਕੀਤਾ ਗਿਆ ਧੰਨਵਾਦ।
ਕਾਂਚੀ ਵਾਲੇ ਸਤਿਗੁਰ ਨੇ, ਕਾਂਚੀ ਵਾਲੇ ਸਤਿਗੁਰ ਨੇ ਬੱਬਰ ਸ਼ੇਰ ਬਣਾਤਾ। ਕਾਂਚੀ ਵਾਲੇ ਸਤਿਗੁਰ ਨੇ
ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ। ਮਕਸੂਦਾ ਪ੍ਰਬੰਧਕ ਕਮੇਟੀ ਨੇ ਇਸ ਪ੍ਰਬੰਧਕ ਕਮੇਟੀ ਦਾ ਕਲੋਨੀ ਦਾ ਕੀਤਾ ਗਿਆ ਧੰਨਵਾਦ। ਪ੍ਰਬੰਧਕ ਕਮੇਟੀ ਨੇ ਕੀਤਾ ਗਿਆ ਧੰਨਵਾਦ। ਸੰਗਤਾਂ ਨੂੰ ਗੁੜ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ।
मुझे बहुत अच्छा लग रहा है यहाँ पर आके, बहुत अच्छा लग रहा है मुझे यहाँ।
ਵਿਸ਼ਾਲ ਨਗਰ ਕੀਰਤਨ, ਠਾਠਾਂ ਮਾਰਦਾ ਨਗਰ ਕੀਰਤਨ ਮਕਸੂਦਾਂ ਆਰੰਭ ਹੋ ਕੇ, ਮਕਸੂਦਾਂ ਵਿੱਚ ਤੋਂ ਆਰੰਭ ਹੋ ਕੇ ਪਿੰਡ ਲਿੱਦੜਾਂ ਕਲੋਨੀ ਵਿੱਚ ਪਹੁੰਚਾ। ਪ੍ਰਬੰਧਕ ਕਮੇਟੀ ਵੱਲੋਂ ਲਿੱਦੜਾਂ ਕਮੇਟੀ ਦਾ ਕੀਤਾ ਗਿਆ ਧੰਨਵਾਦ।
ਪ੍ਰਬੰਧਕ ਕਮੇਟੀ ਮਕਸੂਦਾਂ ਵੱਲੋਂ ਨਗਰ ਕੀਰਤਨ ਆਈਆਂ ਸੰਗਤਾਂ ਨੇ ਕੀਤਾ ਪਿੰਡ ਲਿੱਦੜਾਂ ਕਲੋਨੀ ਦਾ ਕੀਤਾ ਗਿਆ ਧੰਨਵਾਦ, ਜਿਹਨਾਂ ਅਟੁੱਟ ਲੰਗਰ ਗੁਰਦੁਆਰਾ ਵਾਸਤੇ ਸੰਗਤਾਂ ਵਾਸਤੇ ਛਕਾਇਆ ਗਿਆ। ਪ੍ਰਬੰਧਕ ਕਮੇਟੀ ਨੇ ਕੀਤਾ ਗਿਆ ਧੰਨਵਾਦ। ਵਿਸ਼ਾਲ ਨਗਰ ਕੀਰਤਨ ਮਕਸੂਦਾਂ ਆਰੰਭ ਹੋ ਕੇ ਪਿੰਡ ਲਿੱਦੜਾਂ ਕਲੋਨੀ ਵਿੱਚ ਪਹੁੰਚਾ। ਪਿੰਡ ਵਾਸੀਆਂ ਨੇ ਕੀਤਾ ਗਿਆ ਧੰਨਵਾਦ। ਵਰਖਾ ਨੇ ਕੀਤੀ, ਫੁੱਲਾਂ ਨੇ ਕੀਤੀ ਗਈ ਵਰਖਾ। ਪਿੰਡ ਵਾਸੀਆਂ ਨੇ ਮਕਸੂਦਾਂ ਦਾ ਆਰੰਭ ਹੋ ਕੇ ਨਗਰ ਕੀਰਤਨ ਪਿੰਡ ਲਿੱਦੜਾਂ ਕਲੋਨੀ 'ਤੇ ਪਹੁੰਚਾ। ਪ੍ਰਬੰਧਕ ਕਮੇਟੀ ਨੂੰ ਕੀਤਾ ਗਿਆ ਧੰਨਵਾਦ। ਫੁੱਲਾਂ ਦੀ ਵਰਖਾ ਨੇ ਕੀਤਾ ਗਿਆ ਪਿੰਡ ਵਾਸੀਆਂ ਨੇ ਸਵਾਗਤ।
ਕਿੱਦਾਂ ਬੁੜੀਆਂ ਲੰਗਰ ਫੜ ਰਹੀਆਂ ਨੇ।
ਸੰਗਤਾਂ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ, ਲੰਗਰ ਛਕਦੀਆਂ ਦਿਖਾਈ ਦੇ ਰਹੀਆਂ ਹਨ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਪ੍ਰਬੰਧਕ ਕਮੇਟੀ ਨੇ ਪਿੰਡ ਲਿੱਦੜਾਂ ਕਲੋਨੀ ਦਾ ਕੀਤਾ ਗਿਆ ਧੰਨਵਾਦ, ਇਹਨਾਂ ਅਟੁੱਟ ਲੰਗਰ ਵਰਤਾਇਆ ਗਿਆ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੱਚਿਆਂ ਨੇ ਇਸ ਪਰਮਾਤਮਾ ਸ਼ੁਕਰ ਕੀਤਾ। ਇਸ ਪਿੰਡ ਲਿੱਦੜਾਂ ਕਲੋਨੀ ਦੇ ਬੱਚਿਆਂ ਨੇ ਕੋਈ ਨਗਰ ਕੀਰਤਨ ਦਾ ਸਵਾਗਤ ਕੀਤਾ, ਜੈਕਾਰੇ ਨਾਲ ਸਵਾਗਤ ਕੀਤਾ ਗਿਆ। ਮਕਸੂਦਾਂ ਪ੍ਰਬੰਧਕ ਕਮੇਟੀ ਵੱਲੋਂ ਪਿੰਡ ਲਿੱਦੜਾਂ ਕਲੋਨੀ ਦਾ ਪ੍ਰਬੰਧਕ ਕਮੇਟੀ ਦਾ ਕੀਤਾ ਗਿਆ ਧੰਨਵਾਦ। ਫੁੱਲਾਂ ਦੀ ਵਰਖਾ ਨਾਲ ਕੀਤਾ ਗਿਆ ਸਵਾਗਤ। ਪੂਰਾ ਅਤੁੱਟ ਲੰਗਰ ਵਰਤਾਇਆ ਗਿਆ। ਪ੍ਰਬੰਧਕ ਕਮੇਟੀਆਂ ਦਾ ਕੀਤਾ ਗਿਆ ਧੰਨਵਾਦ। ਦੇਸ਼ ਵਿਦੇਸ਼ ਸੰਗਤਾਂ ਦੇਖ ਰਹੀਆਂ Avtar Singh Madopuri ਚੈਨਲ ਤੋਂ। ਇਹ ਸੰਗਤਾਂ ਪਿੰਡ ਲਿੱਦੜਾਂ ਕਲੋਨੀ ਦਾ ਦਰਸ਼ਨ ਕਰ ਰਹੀਆਂ ਹਨ। YouTube ਤੋਂ Avtar Singh Madopuri.
ਜੈ ਗੁਰੂਦੇਵ, ਧੰਨ ਗੁਰਦੇਵ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ। ਰਵਿਦਾਸ ਕਮੇਟੀ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਲੱਖ ਲੱਖ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ। ਰਵਿਦਾਸ ਨਗਰੋਂ ਨਗਰ ਕੀਰਤਨ ਕਮੇਟੀ ਨੇ ਸਾਡੇ ਨਗਰ ਵਿਖੇ ਲਿਆਂਦਾ ਤੇ ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਅਸੀਂ। ਤੇ ਸਾਰੀ ਸੰਗਤ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ। ਜੋ ਲੰਗਰ ਦੀ ਸੇਵਾ ਸਾਡੀ ਲਿੱਦੜਾਂ ਕਲੋਨੀ ਦੀ ਕਮੇਟੀ ਨੇ ਕੀਤੀ, ਤਿਲ ਫੁੱਲ ਲਾ ਕੇ, ਉਹਨਾਂ ਨੂੰ ਮਹਾਰਾਜ ਮਨਜ਼ੂਰ ਕਰੇ। ਇਹ ਸੰਗਤ ਨੂੰ ਸਾਰੀ ਦੇਸਾਂ ਪ੍ਰਦੇਸਾਂ ਸੰਗਤ ਨੂੰ ਸਾਰੇ ਲੱਖ ਲੱਖ ਵਧਾਈ ਹੋਵੇ। ਸ੍ਰੀ ਗੁਰੂ ਦਾ ਧੰਨ ਗੁਰਦੇਵ, ਜੈ ਗੁਰਦੇਵ, ਧੰਨ
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸ਼੍ਰੀ ਗੁਰੂ ਰਵਿਦਾਸ ਧਰਮ ਪ੍ਰਚਾਰ ਕਮੇਟੀ ਬਲਾਕ ਮਕਸੂਦਾਂ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਐਡਾ ਵੱਡਾ ਉਹਨਾਂ ਨੇ ਉਪਰਾਲਾ ਕੀਤਾ ਹੋਇਆ। ਇਹ ਸ਼੍ਰੀ ਗੁਰੂ ਰਵਿਦਾਸ ਅੰਮ੍ਰਿਤ ਬਾਣੀ ਦੀ ਸ਼ੋਭਾ ਯਾਤਰਾ ਲੈ ਕੇ ਹਰ ਸਾਲ ਦੀ ਤਰ੍ਹਾਂ ਸਾਡੇ ਨਗਰ ਦੇ ਵਿੱਚ ਆਉਂਦੇ ਆ। ਇਹਨਾਂ ਦਾ ਅਸੀਂ ਹਰ ਸਾਲ ਦੀ ਤਰ੍ਹਾਂ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਦਾ ਬਹੁਤ ਪ੍ਰਚਾਰ ਕਰਨ ਦੇ ਵਿੱਚ ਬਹੁਤ ਵੱਡਾ ਉਪਰਾਲਾ ਆ। ਸ਼੍ਰੀ ਗੁਰੂ ਰਵਿਦਾਸ ਧਰਮ ਪ੍ਰਚਾਰ ਕਮੇਟੀ ਬਲਾਕ ਮਕਸੂਦਾਂ ਨੂੰ ਅਸੀਂ ਬਹੁਤ ਹੀ ਤਹਿ ਦਿਲੋਂ ਵਧਾਈਆਂ ਦਿੰਦੇ ਹਾਂ, ਲੱਖ ਲੱਖ ਵਧਾਈ ਦਿੰਦੇ ਹਾਂ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ।
ਧੰਨਵਾਦ। ਪ੍ਰਬੰਧਕ ਕਮੇਟੀ ਪਿੰਡ ਲਿੱਦੜਾਂ ਕਲੋਨੀ ਨੇ ਮਕਸੂਦਾਂ ਪ੍ਰਬੰਧਕ ਕਮੇਟੀ ਜੀ ਆਇਆਂ ਆਖਿਆ ਅਤੇ ਉਹਨਾਂ ਦਾ ਕੀਤਾ ਗਿਆ ਧੰਨਵਾਦ। Avtar Singh Madopuri ਚੈਨਲ ਤੋਂ, ਅਵਤਾਰ ਸਿੰਘ ਮਾਧੋਪੁਰੀ YouTube ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।